ਕਿੰਨਾ ਨੇ ਸ਼ਾਂਤੀਆ ਵੈਕਟਰ ਸੈਸ਼ਨ ਹੀ ਨਹੀਂ ਕੀਤਾ ਕੋਈ ਗਵਰਨਰਜ਼ ਐਡਰੈਸ ਨਹੀਂ ਹੈ ਸਾਰਿਆਂ ਨੂੰ ਪਹਿਲੇ ਇੰਪੋਰਟੈਂਟ ਹੁੰਦਾ ਹੈ ਕਿ ਗਵਰਨਰ ਜਿਹੜੀ ਗਵਰਨਮੈਂਟ ਹੁੰਦੀ ਹੈ ਜਿਹੜੀ ਇਸ ਫੇਸ ਦੀ ਵਜੋਂ ਹੁੰਦੀ ਹੈ ਜਿਹੜੀ ਸਰਕਾਰ ਆਫ ਦਿ ਡੇ ਹੁੰਦੀ ਹੈ ਉਹਦੀਆਂ ਉਪਲਬਧੀਆਂ ਜਾਂ ਜੋ ਵੀ ਹਰ ਐਸਪੈਕਟ ਹੁੰਦਾ ਗਵਰਨਰ ਸਾਹਿਬ ਦੇ ਐਡਰੈਸ ਹੋਣੀ ਚਾਹੀਦੀ ਕੋਈ ਗਵਰਨਰ ਸਾਹਿਬ ਦਾ ਐਡਰੈਸ ਨਹੀਂ ਹੋਇਆ ਉਸ ਦੇ ਬਾਵਜੂਦ ਫਿਰ ਤੁਸੀਂ ਵੇਖੋ ਕਿੰਨਾ ਅਨਫੋਰਚੂਨੇਟ ਹੈ ਜਿਹੜੀ ਸਾਡੀ ਬਿਜ਼ਨਸ ਐਡਵਾਈਜ਼ਰੀ ਮੀਟਿੰਗ ਹੁੰਦੀ ਕਮੇਟੀ ਜਿਹਦੇ ਵਿੱਚ ਸਾਰੀਆਂ ਪਾਰਟੀਆਂ ਨਾਲ ਗਵਰਨਮੈਂਟ ਤੇ ਸਪੀਕਰ ਬੈਠ ਕੇ ਗੱਲ ਕਰਦਾ ਹਾਊਸ ਕਿ ਨਾਲ ਚੱਲੇਗਾ ਬਿਜ਼ਨਸ ਕੀ ਹੋਏਗਾ ਉਹਦੀ ਕੋਈ ਮੀਟਿੰਗ ਨਹੀਂ ਪਹਿਲੀ ਦਫਾ ਹੋਇਆ ਬੀਏਸੀ ਦੀ ਕੋਈ ਮੀਟਿੰਗ ਨਹੀਂ ਬਿਕੋਜ਼ ਉਹਦਾ ਮਤਲਬ ਹੈ ਕਿ ਇਹਨਾਂ ਕੋ ਬਿਜ਼ਨਸ ਹੀ ਕੋਈ ਹੈਬ ਹੈਜ਼ਿਟ ਸਾਰਾ ਕੰਮ ਤਿਆਰ ਕੀਤਾ ਗਿਆ ਜੋ ਵੀ ਇਹ ਅੱਜ ਬਿੱਲ ਵੀ ਲੈ ਕੇ ਆ ਰਹੇ ਨੇ 11 ਮਹੀਨੇ ਤੇ ਸੁੱਤੇ ਰਹੇ ਇਸ ਬਿੱਲ ਤੇ ਕਿਸੇ ਨੇ ਚਰਚਾ ਹੀ ਨਹੀਂ ਕੀਤੀ ਨਹੀਂ ਤੇ ਕੋਈ ਸਿਆਣੀ ਸਰਕਾਰ ਹੁੰਦੀ ਐਗਰੀਕਲਚਰ ਮਿਨਿਸਟਰ ਨੂੰ ਸਾਰੀਆਂ ਪੋਲੀਟੀਕਲ ਜਮਾਤਾਂ ਦੇ ਨਾਲ ਕਿਸਾਨ ਜਥੇਬੰਦੀਆਂ ਨਾਲ ਪੰਜਾਬ ਦੇ ਟਾਪ ਐਗਰੀਕਲਚਰ ਸਾਇੰਟਿਸਟ ਦੇ ਨਾਲ ਪੰਜਾਬ ਦੇ ਜਿੰਨੇ ਵੀ ਐਗਰੀਕਲਚਰ ਐਕਸਪਰਟਸ ਹੈ ਨੇ ਜਿੰਨੇ ਸਟੇਕ ਹੋਲਡਰਸ ਹੈ ਨੇ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ ਅਖੀਰ ਤੇ ਲਿਆ ਕੇ ਰਿਜੈਕਟ ਕਰ ਦਿੱਤੀ ਅਸੀਂ ਚਲੋ ਇਸ ਗੱਲ ਨਾਲ ਸਹਿਮਤ ਹੈ ਇਹਨਾਂ ਦੇ ਬਟ ਕੋਈ ਕਿਸੇ ਕਿਸਮ ਦਾ ਇਹਦੇ ਵਿੱਚ ਕੋਈ ਨਵੀਆਂ ਰეკਮੈਂਡੇਸ਼ਨਸ ਆ ਨਹੀਂ ਕਿ ਅਸੀਂ ਕਰਨਾ ਕੀ ਚਾਹਨੇ ਆ ਕੋਈ ਸਟੇਟ ਨੂੰ ਨਹੀਂ ਦੱਸਿਆ ਕਿ ਸਾਡੀ ਐਗਰੀਕਲਚਰ ਪਾਲਿਸੀ ਕੀ ਹੋਏਗੀ ਹਜੇ ਤੱਕ ਐਗਰੀਕਲਚਰ ਪਾਲਿਸੀ ਤੇ ਨਾ ਸਾਲਾਤੀ ਲੈ ਕੇ ਆ ਚੁੱਕੇ ਸੋ ਇਹ ਸਾਰੇ ਮੁੱਦੇ ਜਿਹੜੇ ਨੇ ਬਹੁਤ سارے ਹੋਰ ਬੁੱਤੇ ਕਿਉਂਕਿ ਸੈਸ਼ਨ ਹੀ ਇੰਨਾ ਜ਼ਿਆਦਾ ਛੋਟਾ ਹੈ ਉਹਦੇ ਵਿੱਚ ਵਾਰੀ ਵਾਰੀ ਇੱਕ ਇੱਕ ਮੁੱਦਾ ਹੀ ਅਸੀਂ ਉਠਾ ਸਕਦੇ ਹਾਂ ਜਿਸ ਦਾ ਕੱਲ ਮਾਈਨਿੰਗ ਦਾ ਉਠਾਇਆ ਲਾਅ ਐਂਡ ਆਰਡਰ ਦੇ ਉੱਤੇ ਕੋਈ ਚਰਚਾ ਦਾ ਵਿਸ਼ਾ ਨਹੀਂ ਕੋਈ ਤੁਸੀਂ ਵੇਖੋ ਅੱਜ ਗੈਂਗਸਟਰਸ ਦਾ ਰਾਜ ਹੈ ਫਰੋਤੀਆਂ ਦਾ ਰਾਜ਼ ਇਹ ਜਿਹੜਾ ਮਰਜ਼ੀ ਜਿਹਨੂੰ ਮਰਜ਼ੀ ਗੋਰੀਆਂ ਮਾਰ ਕੇ ਭੱਜ ਜਾਂਦਾ ਸਾਰਿਆਂ ਨੂੰ ਵੱਡੀ ਇਹਦੇ ਵਿੱਚ ਜਿਹੜੀ ਇੱਕ ਨਵੀਂ ਚੀਜ਼ ਵੇਖਣ ਨੂੰ ਆਈ ਹੈ ਸਾਰਿਆਂ ਨੂੰ ਵੱਡੀ ਇਨਵੋਲਵਮੈਂਟ ਹੀ ਸਾਰੇ 2 ਨੰਬਰ ਤੇ ਕੰਮ ਚ ਪੁਲਿਸ ਦੀ ਭਾਵੇਂ ਫਰੋਤੀਆਂ ਦੇ ਵਿੱਚ ਭਾਵੇਂ ਕਬਜ਼ਿਆਂ ਦੇ ਵਿੱਚ ਤੁਸੀਂ ਵੇਖੋ ਜਿਹੜੇ ਉਹ ਤਹਿਸੀਲਦਾਰਾਂ ਦੀ ਇੱਕ ਲਿਸਟ ਲਗਾਈ ਸੀ ਕਿ 48 ਤਹਿਸੀਲਦਾਰ ਵਿਜੀਲੈਂਸ ਨੇ ਤਿਆਰ ਕੀਤੀ ਸੀ ਕਿ ਇਹ ਕਰਪਟ ਵਿਜੀਲੈਂਸ ਇਹ ਸੌਰੀ ਰੈਵਨਿਊ ਅਫਸਰਸ ਉੱਥੇ ਹੀ ਲਾਏ ਗਏ ਨੇ ਤੁਸੀਂ ਹੈਰਾਨ ਹੋਵੋਗੇ ਘਰੇਵਨੂ ਦਾ ਰਿਟਾਇਰਡ ਅਫਸਰ ਜਿਨੇ ਸਾਰੀ ਚੀਜ਼ ਦੀ ਚਰਚਾ ਕਰਕੇ ਸਾਰੀਆਂ ਚੀਜ਼ਾਂ ਦੀ ਇਨਫੋਰਮੇਸ਼ਨ ਲੈ ਕੇ ਦੱਸਿਆ ਕਿ ਹਰ ਮਹੀਨੇ ਤਕਰੀਬਨ 1000 ਕਰੋੜ ਰੁਪਏ ਰੈਵਨਿਊ ਜਿਹੜਾ ਰਿਸ਼ਵਤ ਲੈ ਕੇ ਲੋਕਾਂ ਦੀਆਂ ਰਜਿਸਟਰੀਆਂ ਕਰਦੇ ਨੇ ਗਰਦਾਉ ਭੀਜ ਕਰਦੇ ਨੇ ਇੰਤਕਾਲ ਚੜਾਦੇ ਨੇ ਉਹ ਐਵਰੇਜ ਉਹਨੇ ਕੱਢੀਏ ਤਕਰੀਬਨ 1000 ਰੁਪਏ ਦੀ ਕਮਿਸ਼ਨ 1000 ਰੁਪਏ ਦੀ ਰਿਸ਼ਵਤ ਪਰ ਮੰਥ ਲਈ ਜਾਂਦੀ ਉਹਦਾ ਮਤਲਬ 12000 ਕਰੋੜ ਰੁਪਇਆ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਚੋਂ ਕੱਢਿਆ ਜਾਂਦਾ ਇਲੀਗਲ ਮਾਈਨਿੰਗ ਦੇ ਇੰਨੇ ਕੇਸੇਜ਼ ਆਏ ਹੁਣ 2 ਮਿੰਟ ਦੇ ਵਿੱਚ ਵੇਖੋ ਜ਼ੀਰੋ ਆਰ ਦੇ ਵਿੱਚ ਤੇ ਦੇ ਅਲਾਉ ਯੂ ਫਾਰ ਜਸਟ 2 2 3 ਮਿੰਟਸ ਅੱਜ ਹੀ ਆਈ ਇੱਕ ਅਮਰitsar ਤੋਂ ਅਜਨਾਲੇ ਦੇ ਵਿੱਚੋਂ ਸਾਰੀ ਰਾਤ ਮਾਈਨਿੰਗ ਚੱਲ ਰਹੀ ਹੈ ਮਸ਼ੀਨਾਂ ਲੱਗੀਆਂ ਨੇ ਲੁਧਿਆਣੇ ਚੋਂ ਆ ਰਹੀਆਂ ਨੇ ਨਵੇਂ ਸ਼ਹਿਰ ਤੋਂ ਆ ਰਹੀਆਂ ਨੇ ਆਨੰਦਪੁਰ ਸਾਹਿਬ ਤੋਂ ਆ ਰਹੀਆਂ ਛੱਤਬੀਰ ਜ਼ੀ ਤੋਂ ਆ ਰਹੀ ਹੈ ਅਜ਼ੂਦ ਦੇ ਪਿੱਛੋਂ ਆ ਰਹੀਆਂ ਪਠਾਨਕੋਟ ਸਾਰਾ ਏਰੀਆ ਇਹਦੇ ਨਾਲ ਭਰਿਆ ਸਮੁੱਚੇ ਪੰਜਾਬ ਦੇ ਵਿੱਚ ਕੋਈ ਏਰੀਆ ਤੁਸੀਂ ਵੇਖੋ ਜਿੱਥੇ ਮਾਈਨਿੰਗ ਨਾ ਹੋ ਰਹੀ ਟੋਟਲ ਪੈਸਾ ਜਿਹੜਾ ਇਹਨਾਂ ਦੀ ਬੂਟੀ ਦੇ ਵਿੱਚ ਜਾ ਰਿਹਾ ਇਹ ਜਿਹੜੀ ਲੁੱਟ ਹੋ ਰਹੀ ਹੈ ਸਿੱਧੇ ਤੌਰ 'ਤੇ ਉਹ ਪੈਸਾ ਜਿਹੜਾ ਇਹਨਾਂ ਦੀ ਸਰਕਾਰ ਕੋਲ ਇਹਨਾਂ ਦੇ ਐਮ ਐਲ ਏ ਕੋ ਇਹਨਾਂ ਦੀ ਅਮਲਸ਼ਟਾਂ ਜਾ ਰਿਹਾ ਤੁਸੀਂ ਹੈਰਾਨ ਹੋਵੋਗੇ ਜਿਸ ਏਰੀਆ ਦੇ ਵਿੱਚ ਕ੍ਰੈਸ਼ਸ ਆਏ ਨੇ ਉੱਥੇ ਐਵਰੇਜ ਇਹਨਾਂ ਦੇ ਜਿਹੜੇ ਐਮ.ਐਲ.ਏ ਤੇ ਮინისტრ ਨੇ 5 ਲੱਖ ਰੁਪਇਆ ਮਹੀਨੇ ਦਾ ਇੱਕ ਕਰੈਸ਼ਰ ਕੋਲ ਹੈ। ਲਾਅ ਐਂਡ ਆਰਡਰ ਤੀ ਤਾਂ ਤੁਸੀਂ ਗੱਲ ਹੀ ਛੱਡ ਲੋ ਕੋਈ ਬੰਦਾ ਅੱਤਵਾਦ ਦਾ ਵੀ ਅਸੀਂ ਟਾਈਮ ਦੇਖਿਆ। ਜਿਸ ਤਰ੍ਹਾਂ ਉਸ ਟਾਈਮ ਦੇ ਹਾਲਾਤ ਸੀ ਸਿਮਿਲਰ ਹਾਲਾਤ ਨੇ ਪੁਲਿਸ ਸਟੇਸ਼ਨ ਜਿੰਨੇ ਬਾਰਡਰਿੰਗ ਪੁਲਿਸ ਸਟੇਸ਼ਨ ਸਾਰਿਆਂ ਨੇ ਦੁਬਾਰਾ ਉੱਚੀਆਂ ਕਰ ਲਈਆਂ। ਉੱਤੇ ਉਹਨਾਂ ਨੇ ਟੀਨਾ ਲਾ ਲਈਆਂ ਤਕਰੀਬਨ 20 ਫੁੱਟ ਤੱਕ ਉੱਚਾ ਕਰ ਲਿਆ ਤੁਸੀਂ ਮੈਨੂੰ ਦੱਸੋ ਜਿੱਥੇ ਐਸਐਚਓਜ਼ ਜਾਂ ਪੁਲਿਸ ਸਟੇਸ਼ਨ ਸੇਫ ਨਹੀਂ ਉਹਦੇ ਤੋਂ ਕੀ ਤੁਸੀਂ ਐਕਸਪੈਕਟ ਕਰਦੇ ਸਰ ਸਾਰੀ ਰਾਤ ਤੁਸੀਂ ਵੇਖੋ ਅੱਜ ਮੈਂ ਆਪਣੇ ਘਰ ਜਦੋਂ ਜਾਣਾ ਮੇਰਾ ਰੇਲਵੇ ਰੋਡ ਕਾਦੀਆਂ ਤੇ ਘਰ ਰਸਤੇ ਵਿੱਚ ਪੁਲਿਸ ਸਟੇਸ਼ਨ ਉੱਥੇ ਰਾਤ 7 ਵਜੇ ਤੋਂ ਬਾਅਦ ਨਕਾ ਲਾ ਦਿੰਦੇ ਇਵਨ ਲੀਡਰ ਆਫ ਆਪੋਜੀਸ਼ਨ ਦੀ ਗੱਡੀ ਨਹੀਂ ਟੱਪ ਆਂਦੀ ਸਾਨੂੰ ਇੱਕ ਪੈਰਲਲ ਦੂਸਰੀ ਸੜਕ ਲੈਣੀ ਪਈ ਤੇ ਜਿੱਥੇ ਪੁਲਿਸ ਸਟੇਸ਼ਨ ਵਾਲੇ 7 ਵਜੇ ਤੋਂ ਬਾਅਦ ਆ ਬਾਹਰ ਨਹੀਂ ਨਿਕਲ ਪਾਉਂਦੇ ਉਹ ਕੀ ਪ੍ਰੋਟੈਕਸ਼ਨ ਦੇਣਗੇ ਪੰਜਾਬ ਦੇ ਲੋਕਾਂ ਨੂੰ ਚੀ ਮੰਿਸਟਰ ਅਵੇਲੇਬਲ ਨਹੀਂ ਕੱਲ ਦਾ ਸੈਸ਼ਨ ਹੋਇਆ ਤੁਸੀਂ ਇਹਨਾਂ ਦੀ ਨੌਨ ਸੀਰੀਅਸਨੈਸ ਆਫ ਦੀ ਗਵਰਨਮੈਂਟ ਵੇਖੋ ਚੀ ਮੰਿਸਟਰ ਅਵੇਲੇਬਲ ਨਹੀਂ ਸਪੀਕਰ ਸਾਹਿਬ ਸਾਡੇ ਫਾਰਮਰ ਪ੍ਰਾਈਮ ਮਿੰਿਸਟਰ ਸਾਹਿਬ ਨੂੰ ਮੈਂ ਡਿਮਾਂਡ ਰੱਖੀ ਹੈ ਕਿ ਪਹਿਲੇ ਤੇ ਪ੍ਰੋਟੋਕਾਲ ਤੋੜਿਆ ਤੁਸੀਂ ਨੰਬਰ 2 ਤੇ ਉਹਨਾਂ ਦਾ ਨਾਂ ਰੱਖਿਆ ਆਵਿਚਰੀਜ਼ ਫਿਰ ਮੈਂ ਮੰਗ ਕੀਤੀ ਕਿ ਸਾਰਾ ਹਾਊਸ ਹੈਡ ਡਾਕਟਰ ਮਨਮੋਹਨ ਸਿੰਘ ਤੇ ਸਾਰੇ ਦੇਸ਼ ਦਾ ਮਾਨਸਾ ਉਨਾਂ ਨੂੰ ਭਾਰ ਰਤਨਾਵਾਸੇ ਘਰ ਤੋਂ ਘਟਾਪਾ ਸਾਰੇ ਇਕ ਯੂਨਾਨਮਸ ਰੈਜ਼ੋਲੂਸ਼ਨ ਕਰਕੇ ਕੱਲੀ ਹੈ ਕਹਿੰਦੇ ਜੀ ਇਹ ਬਾਅਦ ਵਿੱਚ ਚਰਚਾ ਕਰ ਲਾਂ ਬਾਅਦ ਦੇ ਵਿੱਚ ਅੱਜ ਤੋਂ ਬਾਅਦ ਵੈਸੇ ਹੀ ਚਰਚਾ ਕੋਈ ਨਹੀਂ ਹੋਣੀ ਸੋ ਇਹ ਗੱਲ ਇਹ ਇੱਕ ਟੋਟਲੀ ਫੇਲਡ ਗਵਰਨਮੈਂਟ ਹੈ ਮੈਂ ਸਮਝਦਾ 116 ਮੈਂਬਰਾਂ ਦਾ ਟਾਈਮ ਹੀ ਇਹਨਾਂ ਨੇ ਖਰਾਬ ਕੀਤਾ 17ਵਾਂ ਸੀਐਮ ਇਹ ਅਭਚਾਰਿਕਤਾ ਨਹੀਂ ਰਹੀ ਇੱਕੋ ਗੱਲ ਕਾਰਨ ਕਿਉਂਕਿ 6 ਮਹੀਨਿਆਂ ਵਿੱਚ ਇਹਨਾਂ ਨੂੰ ਬੁਲਾਣਾ ਪੈਣਾ ਸੀ ਕਨਸਟੀਟਿਊਸ਼ਨ ਇਹ ਅਲਾਉ ਨਹੀਂ ਕਰਦੀ ਤੇ ਉਹਦੇ ਵਾਸਤੇ ਦੋ ਦਿਨ ਵਾਸਤੇ ਫਰਾਡ ਕੀਤਾ ਪੰਜਾਬ ਦੇ ਲੋਕ ਥਿਸ ਇਸ ਨਾਟ ਅ ਸੈਸ਼ਨ ਥਿਸ ਇਸ ਅ ਫਰਾਡ ਵਿਦ ਇਟ ਦੀ ਨੀਤੀ ਲਾਮਤਾ ਆ ਰਿਹਾ ਅੱਜ ਸਪੋਰਟ ਕਰੂਗਾ ਤੁਸੀਂ ਕੀ ਦੀ ਨੀਤੀ ਦੇ ਡਰਾਫਟ ਨਹੀਂ ਉਹਦੇ ਵਿੱਚ ਅਸੀਂ ਗਵਰਨਮੈਂਟ ਨੂੰ ਰੈਲਕਟੈਂਟਲੀ ਸਪੋਰਟ ਕਰਾਂ ਅਸੀਂ ਕਰਨ ਬੋਰਡ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਪ੍ਰਾਈਵੇਟ ਮੰਡੀਆਂ ਵਧਾਉਣਾ ਚਾਹੁੰਦੇ ਨੇ ਸਾਡੀ ਜਿਹੜੀ ਪਰਸੈਂਟੇਜ ਜਿਹੜੀ ਗਵਰਨਮੈਂਟ ਨੂੰ ਜਿਹੜਾ ਅਸੀਂ ਝੋਨਾ ਤੇ ਕਣਕ ਖਰੀਦ ਕੇ ਦਿੰਨੇ ਆ ਉਹਦੀ ਪਰਸੈਂਟੇਜ ਘਟਾ ਰਹੇ ਨੇ ਪਿਛਲੇ ਤੁਸੀਂ ਵੇਖੋ ਪਿਛਲੇ 3 ਸਾਲ ਦਾ ਤੇ तकरीबन 8 ਤੋਂ 8.5 ਤੋਂ 9000 ਕਰੋੜ ਰੁਪਇਆ ਮੰਡੀਕਰਨ ਬੋਰਡ ਦਾ ਮੋਦੀ ਦੀ ਸਰਕਾਰ ਨੇ ਰੱਖਿਆ ਕੋਈ ਸੀਰੀਅਸਨੈਸ ਹੈ ਇਸ ਗਵਰਨਮੈਂਟ ਚ ਬਿਲਕੁਲ ਜੂਨੀਅਰ ਵਕੀਲ ਪੇਸ਼ ਕਰਦੇ ਨੇ ਜੂਨੀਅਰ ਵਕੀਲ ਆਪ ਹੀ ਤਰੀਕਾ ਲਈ ਜਾਂਦੇ ਨੇ ਪੈਸਿਆਂ ਦੀ ਲੋੜ ਪੰਜਾਬ ਨੂੰ ਹੈ ਤਰੀਕਾ ਜਿਹੜੀਆਂ ਨੇ ਜੂਨੀਅਰ ਵਕੀਲ ਲਈ ਜਾਂਦੇ ਨੇ ਜੋ ਇਹਨਾਂ ਦੀ ਪ੍ਰਾਇੋਰਟੀ ਇਹ ਹੈ ਨਹੀਂ ਮੈਨੂੰ ਤਾਂ ਇਹ ਨਹੀਂ ਸਮਝ ਆ ਟੋਟਲ ਰੂਰਲ ਇਨਫਰਾਸਟ੍ਰਕਚਰ ਪੰਜਾਬ ਦਾ ਇੱਕ ਮਿੰਟ ਟੋਟਲ ਰੂਰਲ ਇਨਫਰਾਸਟ੍ਰਕਚਰ ਸਾਡਾ ਤਕਰੀਬਨ 70000 ਕਿਲੋਮੀਟਰ ਸੜਕਾਂ ਨੇ ਟੋਟਲੀ ਟੁੱਟੀਆਂ ਇਹਨਾਂ ਦੇ ਆਪ ਤੁਸੀਂ ਵੇਖੋ ਇਹਨਾਂ ਦਾ ਪ੍ਰਧਾਨ ਜਿਹੜਾ ਅਮਨ ਰੋੜਾ ਉਹ ਸਾਰੇ ਕੱਲ ਐਮਐਲਏਜ਼ ਨੂੰ ਬੁਲਾ ਕੇ ਮਿਨਿਸਟਰਜ਼ ਨੂੰ ਬੁਲਾ ਕੇ ਹੱਥ ਪੱਲਾ ਜੋੜਿਆ ਕਿ ਤੁਸੀਂ ਇੱਥੇ ਇੱਕ ਸਰਕਾਰ ਦੇ ਖਿਲਾਫ ਸਵਾਲ ਨਾ ਪਾਇਆ ਕਰੋ ਸੜਕਾਂ ਦੇ ਟੁੱਟਣ ਦਾ ਦੂਸੀਆਂ ਗੱਲਾਂ ਨਾ ਕਰਿਆ ਕਰੋ ਉਹ ਨਾ ਕਰਨ ਤੇ ਜਾਣਗੇ ਕਿਦਰ ਨੂੰ ਤੂੰ ਆਪ ਹੀ ਹੱਥ ਪੱਲਾ ਜੋੜਦੇ ਫਿਰਦੇ ਨੇ ਸਰਕਾਰ ਦੇ ਇਹਨਾਂ ਦਾ ਹਾਲ ਕੀ ਹੈ ਜੀ ਕਿ ਤੁਸੀਂ ਇਹੋ ਜੀ ਪੋਜੀਸ਼ਨ ਗਵਰਨਮੈਂਟ ਦੀ ਹੀ ਆਪ ਖਰਾਬ ਨਾ ਕਰੋ ਜੀ ਸੋ ਇਹ ਟੋਟਲ ਹਾਂਜੀ ਤੁਸੀਂ ਕੁਝ ਡਰਾਫਟ ਸਰਕਾਰ ਲੈ ਕੇ ਆਏਗੀ ਮਤਲਬ ਤੁਸੀਂ ਹੱਥ ਚੁੜੋਗੇ ਜਿਹੜਾ ਵੇਖੋ ਗੱਲ ਐ ਸਰ ਮੈਂ ਤਾਂ ਤੁਹਾਨੂੰ ਕਿਹਾ ਲੇਟੈਂਟਲੀ ਸਾਨੂੰ ਸਪੋਰਟ ਕਰਨੀ ਪੈਗੀ ਕਿਉਂਕਿ ਇਹਨੇ ਸੋਚਿਆ ਜੇ ਢੰਗ ਨਾਲ ਡੀਲ ਨਹੀਂ ਕੀਤਾ ਇਹਨਾਂ ਲੀਡਰ ਇਹਨਾਂ ਨੇ ਆਪੋਜੀਸ਼ਨ ਪਾਰਟੀਆਂ ਨੂੰ ਐਗਰੀਕਲਚਰ ਸਾਇੰਸਟਾਂ ਨੂੰ ਕਿਸਾਨ ਯੂਨੀਅਨਜ਼ ਨੂੰ ਜਿਹੜੇ ਮਹਾਰਾਏ ਨੇ ਵਾਈਸ ਚਾਂਸਲਰਜ਼ ਨੇ ਯੂਨੀਵਰਸਿਟੀਆਂ ਦੇ ਸਾਡੇ ਐਗਰੀਕਲਚਰ ਯੂਨੀਵਰਸਿਟੀ ਉਹਨਾਂ ਨਾਲ ਸਲਾਹ ਕਰਨੀ ਚਾਹੀਦੀ ਸੀ ਕਿ ਅਸੀਂ ਇਹਦਾ ਜਵਾਬ ਇਸ ਨੂੰ ਰਿਜੈਕਸ਼ਨ ਤੇ ਕਰਨੀ ਹੈ ਬਟ ਅਸੀਂ ਘੱਟੋ ਘੱਟ ਕੁਝ ਸੁਜੈਸ਼ਨ ਤੇ ਸੈਂਟਰ ਸਰਕਾਰ ਨੂੰ ਦਈਏ ਕੋਈ ਸੁਜੈਸ਼ਨ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਲਾਸਟ ਮੋਮੈਂਟ ਕਿਉਂਕਿ ਉਹ ਦਿਨ ਖਤਮ ਹੋਣ ਲੱਗੇ ਜਿਵੇਂ ਸੈਸ਼ਨ ਦਾ ਮਜਬੂਰੀ ਨਾ ਕਰਨਾ ਪੈ ਗਿਆ ਉਹ ਵੀ ਰਿਪੋਰਟ ਇਹਨਾਂ ਲਿਖ ਕੇ ਘਲਾ ਦਿੰਦੀ ਹੈ ਕੋਈ ਇਟ ਇਜ਼ ਦੀ ਨੰਬਰ 1 ਐਗਰੀਕਲਚਰ ਸਟੇਟ ਬਟ ਇਨ ਸਪਾਈਟ ਆਫ ਥੈਟ ਦੇ ਨੈਵਰ ਅਪਲਾਈ देयर ਮਾਈਂਡ ਸਾਰੋ ਬਡੀ ਗੱਲ ਹੈ ਅਪਲੀਕੇਸ਼ਨ ਆਫ ਮਾਈਂਡ ਹੀ ਹੈ ਨਹੀਂ ਕਿਸੇ ਗੱਲ ਦੀ ਬਾਈਆ ਸਾਹਿਬ ਬਜਟ ਸੋ ਪਾਸਿੰਗ ਕੇ ਸਾਥ ਜੋੜਾ ਜਾ ਰਹਾ ਹੈ ਕਰਕੇ ਬਾਈਆ ਜੀ ਕੱਲ ਸੋ ਪਾਸਿੰਗ ਖਿਆ ਹੈ ਜਿਹੜੇ ਸਰਦਾਰ ਨੇ ਤੁਹਾਡੇ ਕਵੀਧਾਇਕ ਦੇ ਉੱਪਰ ਕਹਿੰਦੇ ਉਹ ਵਿਧਾਇਕ ਜਿਹੜੇ ਨੇ ਉਹ ਸੈਂਟਰ ਦੇ ਆਪਣਾ ਸਕੇਡ